ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਗੀਠਾ ਸਾਹਿਬ ਚੋਂ ਨਿਕਲੀ ਛੋਟੀ ਕਿਰਪਾਨ Dhan Dhan Baba Isher Singh ਮਹਾਰਾਜ Nanaksar ਕਲੇਰਾਂ ਵਾਲਿਆਂ ਨੂੰ ਹਜੂਰ ਸਾਹਿਬ ਤੋਂ ਪ੍ਰਾਪਤ ਹੋਈ। ਪੁਰਾਤਨ ਸੰਗੀਆਂ ਅਨੁਸਾਰ ਇਹ ਕਿਰਪਾਨ ਉਸ ਹਾਲਾਤ ਵਿੱਚ ਨਹੀਂ ਸੀ ਜਿਸ ਹਾਲਾਤ ਵਿੱਚ ਅੱਜ ਆਪਾਂ ਦਰਸ਼ਨ ਕਰਦੇ ਹਾਂ। Dhan Dhan Baba Isher Singh ਮਹਾਰਾਜ Nanaksar ਕਲੇਰਾਂ ਵਾਲਿਆਂ ਨੇ ਪਟਿਆਲੇ ਦੇ ਇੱਕ ਸੁਨਿਆਰੇ ਪਰਿਵਾਰ ਤੋਂ ਇਸ ਕਿਰਪਾਨ ਦੀ ਸੇਵਾ ਕਰਵਾਈ ਅਤੇ ਇਸ ਨੂੰ ਨਵੀਂ ਦਿੱਖ ਦਿੱਤੀ। ਇਸ ਕਿਰਪਾਨ ਦੀ ਖੋਜ ਪੜਤਾਲ ਕਰਦੇ ਹੋਏ ਅੱਜ ਅਸੀਂ ਪਟਿਆਲੇ ਉਸ ਸੁਨਿਆਰੇ ਪਰਿਵਾਰ ਕੋਲ ਪੁੱਜੇ ਹਾਂ, ਜਿਸ ਪਰਿਵਾਰ ਨੇ ਇਸ ਪਵਿੱਤਰ ਕਿਰਪਾਨ ਦੀ ਸੇਵਾ ਸੰਭਾਲ ਕੀਤੀ। ਸੋ ਆਓ ਦਰਸ਼ਨ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਜੋ ਹਜ਼ੂਰ ਸਾਹਿਬ ਤੋਂ ਬਾਬਾ ਈਸ਼ਰ ਸਿੰਘ ਨੂੰ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾਨ ਮਿਲੀ ਸੀ, ਉਹ Dhan Dhan Baba Isher Singh Ji ਮਹਾਰਾਜ ਨੇ ਆਪ ਜੀ ਦੇ ਪਰਿਵਾਰ ਨੂੰ, ਜੋ ਆਪ ਜੀ ਦੇ ਬਜ਼ੁਰਗ ਸੀਗੇ ਬਾਬਾ ਬੀਰ ਚੰਦ ਹੋਰੀ, ਉਹਨਾਂ ਨੂੰ ਦਿੱਤੀ ਸੀ ਸੇਵਾ ਕਰਨ ਵਾਸਤੇ। ਉਹ ਕਿੱਦਾਂ ਹੋਈ ਸੀ, ਉਹ ਕੀ ਉਹਦਾ ਸੀਗਾ ਅਸਲ ਗੱਲ ਜਿਹੜੀ ਸੀ, ਉਹ ਕਿਰਪਾ ਕਰਕੇ ਆਪ ਜੀ ਉਹਦੇ ਵਿੱਚ ਆਉਣਾ।
ਬਾਬਾ ਜੀ ਨੇ ਉਹਨਾਂ ਨੂੰ ਕਿਰਪਾਨ ਇਸ ਵਾਸਤੇ ਦਿੱਤੀ ਸੀ, ਜੇ ਤੁਸੀਂ ਆਪਣੀ ਸੇਵਾ ਕਰ ਸਕਦੇ ਹੋ, ਤੁਸੀਂ ਕਰੋ। ਫਿਰ ਬਾਬਾ ਜੀ ਇਹ ਕਹਿਣ ਲੱਗੇ, ਮੈਂ ਕਰੂੰਗਾ ਸੇਵਾ ਬਾਬਾ ਜੀ ਦੀ ਉਸ ਨਾਲ। ਫਿਰ ਉਹ ਲੈ ਕੇ ਆਏ, ਲੈ ਕੇ ਫਿਰ ਉਹਨਾਂ ਨੂੰ ਕਿਰਪਾਨ ਦੀ ਬਹੁਤ ਅੱਛੇ ਉਹਨਾਂ ਨੇ ਨਗ ਲਾਏ, ਬਹੁਤ ਅੱਛੇ ਮੋਤੀ ਲਾਏ, ਬਹੁਤ ਅੱਛੇ ਉਹਨਾਂ ਨੇ ਕਰੇ। ਉਹ ਬੜੇ ਖੁਸ਼ ਹੋਏ। ਜਦ ਲੈ ਕੇ ਗਏ ਤੇ ਫਿਰ ਕਹਿਣ ਲੱਗੇ, ਤਾਂ ਬਾਬਾ ਜੀ, ਤੇ ਤੁਸੀਂ ਇਹ ਕਿਵੇਂ ਕਿਰਪਾਨ ਕਰੀ ਹੈ? ਕਹਿੰਦੇ, ਬਾਬਾ ਜੀ, ਤੁਸੀਂ ਮੇਰੇ ਪਿੱਛੇ ਖੜੇ ਸੀਗੇ। ਕਹਿੰਦੇ, ਮੈਂ ਤਾਂ ਹੈ ਨਹੀਂ ਸੀਗਾ, ਨਾ ਮੈਂ ਹੈਗੇ ਸੀਗੇ ਤੁਸੀਂ। ਕਹਿੰਦੇ, ਜਦ ਮੈਂ ਕਿਰਪਾਨ ਉਹ ਕਰ ਰਿਹਾ ਸੀ ਨਾ, ਕਹਿੰਦੇ, ਤੁਸੀਂ ਮੇਰੇ ਪਿੱਛੇ ਖੜੇ ਸੀਗੇ। ਤੇ ਫਿਰ ਉਹ ਬੜੇ ਖੁਸ਼ ਹੋਏ, ਕਹਿੰਦੇ ਇੰਨੇ ਖੁਸ਼ ਹੋਏ, ਉਹਨਾਂ ਨੇ ਕਿਰਪਾਨ ਰੱਖ ਲਈ। ਉਹਨਾਂ ਨੇ ਜਿਹੜੇ ਆਪਣੇ ਉੱਤੇ ਲੋਈ ਲਿੱਤੀ ਹੋਈ ਸੀ ਨਾ, ਉਹ ਪਿਤਾ ਜੀ ਨੂੰ ਦੇਤੀ। ਕਹਿੰਦੇ, ਬੇਟਾ, ਜਦ ਉੜਦੇ ਥੋੜਦੇ ਤੁਹਾਨੂੰ ਕੋਈ ਕੰਮ ਆਵੇ ਨਾ, ਤੁਸੀਂ ਇਹ ਲੈ ਲਿਆ ਕਰੋ। ਉੜਦੇ ਥੋੜਦੇ ਹੋਏ। ਫਿਰ ਉਹ ਉੱਥੇ ਰਹੇ ਵੀ ਸੀਗੇ ਇੱਕ ਦਿਨ। ਫਿਰ ਉਹ ਪਿਤਾ ਜੀ ਕਹਿਣ ਲੱਗੇ ਵੀ, ਕਹਿੰਦੇ ਵੀ ਮੇਰੇ ਤਾਂ ਘਰ 'ਚ ਕੋਈ ਨਹੀਂ ਹੈ, ਵੀ ਘਰ ਵਾਲੀ ਹੈ, ਵੀ ਹੁਣ ਘਰ 'ਚ ਕੌਣ ਰਹੇਗਾ? ਕਹਿੰਦਾ, ਕੋਈ ਨਾ, ਤੂੰ ਉਹ ਫਿਕਰ ਨਾ ਕਰ, ਮੈਂ ਤਿੰਨ ਚਾਰ ਪਹਿਰੇ ਲਾਤੇ ਤੁਹਾਡੇ ਘਰ ਦੇ ਵਿੱਚ। ਫਿਰ ਉਹਨਾਂ ਨੇ ਤਿੰਨ ਚਾਰ ਪਹਿਰੇ ਲਾਏ, ਪਿਤਾ ਜੀ ਨੂੰ, ਸਾਡੇ ਮਾਤਾ ਜੀ ਨੂੰ ਦਿਖੇ, ਤਿੰਨ ਚਾਰ ਪਹਿਰੇ ਉਹ ਦਿਖ ਰਹੇ ਨੇ ਬਾਬਾ ਜੀ ਦੇ। ਕਹਿੰਦਾ ਫਿਰ ਆਏ, ਫਿਰ ਉਹਨਾਂ ਨੇ ਗੱਲ ਕਰੀ, ਕਹਿੰਦਾ ਬਾਬਾ ਜੀ ਨੇ ਤਾਂ ਕਹਿੰਦੇ ਇੱਥੇ ਤੁਸੀਂ ਕਿਰਪਾਨ ਦੇ ਕੇ ਆਏ, ਕਹਿੰਦਾ ਬਾਬਾ ਜੀ ਨੇ ਤਾਂ ਇੱਥੇ ਆਪਣੀ ਸੇਵਾ ਲਾਈ ਹੋਈ ਸੀਗੀ ਉੱਪਰ। ਕਹਿੰਦੇ ਮੈਂ ਉਹਨਾਂ ਦੀ ਸੇਵਾ ਕਰੀ ਹੈ, ਬਹੁਤ ਜ਼ਿਆਦਾ ਸੇਵਾ ਕਰੀ ਹੈ, ਕਹਿੰਦਾ ਉਹਨਾਂ ਨੇ, ਕਹਿੰਦਾ ਵੀ ਉਹਨਾਂ ਨੇ ਬਿਲਕੁਲ ਨਹੀਂ ਮੈਨੂੰ ਇੱਧਰ ਉੱਧਰ ਆਉਣ ਦਿੱਤਾ, ਕਹਿੰਦੇ ਉਹਨਾਂ ਨੇ ਪੂਰੀ ਸੇਵਾ ਕਰੀ ਹੈ, ਕਹਿੰਦਾ ਮੇਰੀ। ਫਿਰ ਉਹ ਬੜੇ ਖੁਸ਼ ਹੋਏ ਪਿਤਾ ਜੀ, ਮਾਤਾ ਜੀ ਵੀ ਖੁਸ਼ ਹੋਏ ਤੇ ਪਿਤਾ ਜੀ ਬਹੁਤ ਖੁਸ਼ ਹੋਏ। ਫਿਰ ਹਰ ਐਤਵਾਰ ਨੂੰ ਜਾਂਦੇ ਸੀਗੇ ਉੱਥੇ, ਜਗਰਾਵਾਂ ਜਾਂਦੇ ਸੀਗੇ। ਜਗਰਾਵਾਂ ਜਾ ਕੇ ਆਪਣੇ ਜੋ ਵੀ ਉਹਨਾਂ ਨੇ ਲੈ ਕੇ ਜਾਣੀ ਨਾ, ਆਪਣਾ ਲੈ ਕੇ ਜਾਣੀ, ਉਹਨਾਂ ਨੇ ਕੋਈ ਵੀ ਚੀਜ਼ ਲੈ ਕੇ ਜਾਣੀ ਨਾ, ਪਹਿਲਾਂ ਉਹਨਾਂ ਦਾ ਲਗਾਉਂਦੇ ਸੀਗੇ ਭੋਗ।
ਜਦੋਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਬਾਬਾ ਜੀ ਕਹਿਣ ਲੱਗੇ, ਬਾਬਾ ਜੀ ਕਹਿਣ ਲੱਗੇ ਵੀ ਹੁਣ ਭੋਗ ਲਗਾਓ, ਵੀ ਟਾਈਮ ਹੋ ਗਿਆ, 12 ਵੱਜ ਗਏ। ਕਹਿੰਦਾ ਫਿਰ ਬਾਬਾ ਜੀ ਕਹਿੰਦੇ, ਨਹੀਂ, ਹਲੇ ਰੁਕ ਜਾਓ, 5-10 ਮਿੰਟ ਰੁਕੋ ਤੁਸੀਂ, ਫਿਰ ਸਾਡੇ ਆ ਰਹੇ ਨੇ ਬਜ਼ੁਰਗ, ਫਿਰ ਆਪਾਂ ਸੇਵਾ ਲਾਵਾਂਗੇ। ਜਦ ਸਾਡੇ ਪਿਤਾ ਜੀ ਗਏ ਨਾ, ਉਹਨਾਂ ਨੇ ਜਾ ਕੇ ਬਾਲਟੀ ਰੱਖੀ ਹੈ, ਉਹਨਾਂ ਜਦ ਇਹ ਕਹਿੰਦਾ, ਚਲੋ ਤੁਸੀਂ ਪਹਿਲਾਂ ਬਾਬਾ ਜੀ ਭੋਗ ਲਗਾਓ ਕਹਿੰਦੇ। ਫਿਰ ਉਹਨਾਂ ਨੇ ਸਾਰੀ ਸੰਗਤ ਬੈਠੀ, ਸਾਰਿਆਂ ਨੇ ਫਿਰ ਉਹਨਾਂ ਨੇ ਭੋਗ ਲਗਾਇਆ। ਫਿਰ ਬਾਬਾ ਜੀ ਬੜੇ ਖੁਸ਼ ਹੋ ਜਾਂਦੇ ਸੀਗੇ, ਆਉਂਦੇ ਸੀਗੇ, ਬਹੁਤ ਜ਼ਿਆਦਾ ਗਿਆਨ ਸੀਗਾ ਉਹਨਾਂ ਨੂੰ। ਪਿਤਾ ਜੀ ਜਾਂਦੇ ਆਉਂਦੇ ਸੀਗੇ, ਕੋਈ ਵੀ ਗੱਲ ਹੁੰਦੀ ਉਹਨੂੰ ਪੁੱਛਦੇ ਵੀ ਜੇ ਕਹਿੰਦੇ ਜਦ ਮੇਰੇ ਪਿਤਾ ਜੀ ਬੈਠੇ ਨੇ, ਕਹਿੰਦੇ ਮੈਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ, ਮੇਰੇ ਪਿਤਾ ਜੀ ਹੈਗੇ ਆ ਨਾ, ਕਹਿੰਦੇ ਮੈਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਕਹਿੰਦੇ ਮੇਰੇ ਪਿਤਾ ਜੀ ਹੈਗੇ ਨੇ, ਜੋ ਕਰਨਗੇ ਹੀ ਕੰਮ ਕਰਨਗੇ ਆਪਣਾ। ਫਿਰ ਉਹਨਾਂ ਨੇ ਉੱਥੇ ਫਿਰ ਉਹ ਕਰਤੀ ਸੀਗੀ।
ਤੇ ਜਿਹੜੀ ਲੋਈ ਦਿੱਤੀ ਸੀ ਬਾਬਾ ਜੀ ਨੇ, ਇਹਦਾ ਜਦੋਂ ਤੁਹਾਨੂੰ ਦਿੱਤੀ, ਬਾਬਾ ਜੀ ਨੇ ਕੀ ਕਿਹਾ ਸੀ?
ਹਾਂਜੀ। ਹਾਂਜੀ। ਬਾਬਾ ਜੀ ਨੇ ਕਿਹਾ ਸੀ, ਕਹਿੰਦੇ ਬੇਟਾ ਉੱਠਦੇ ਥੁੱਟਦੇ ਜਦ ਵੀ ਤੁਹਾਨੂੰ ਲੋੜ ਪਵੇ ਕਿਸੇ ਵੀ ਚੀਜ਼ ਦੀ, ਕਹਿੰਦੇ ਇਹ ਤੁਸੀਂ ਲੈ ਲਿਆ ਕਰੋ। ਫਿਰ ਇਹਨਾਂ ਨੇ, ਡੈਡੀ ਇੱਧਰ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ ਤੇ ਫਿਰ ਉਹ ਨਾ ਇੱਕਦਮ ਉਹ ਹੋ ਗਏ ਸੀ, ਕਿਸੇ ਨੇ ਕਾਫੀ ਉਹ ਕਰ ਲਿਆ ਸੀਗਾ, ਪੈਸੇ ਪੂਸੇ ਦਬ ਲਏ ਸੀਗੇ, ਬੜੇ ਰੋਏ। ਫਿਰ ਬੀਜੀ ਕਹਿਣ ਲੱਗੇ, ਕਹਿੰਦੇ ਮੇਰੇ ਕੋਲ ਪਈ ਹੈ, ਕਹਿੰਦੇ ਮੈਂ ਤੁਹਾਨੂੰ ਦੇਣੀ ਹੈ ਕਹਿੰਦੇ। ਫਿਰ ਉਹਨਾਂ ਨੇ ਫਿਰ ਕਿਰਪਾਨ ਕੱਢੀ, ਫਿਰ ਦਿੱਤੀ, ਕਹਿੰਦੇ ਬੇਟਾ ਉੱਠਦੇ ਥੁੱਟਦੇ ਲੈ ਲਿਆ ਕਰ। ਹੈਂ, ਫਿਰ ਉਹ ਦਿੱਤੀ, ਉਸ ਤੋਂ ਬਾਅਦ ਇਹ ਠੀਕ ਹੋਏ ਨੇ ਬਿਲਕੁਲ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਕਦਮ ਨਹੀਂ ਚੁੱਕਿਆ ਇਸ ਤਰ੍ਹਾਂ ਦਾ। ਕਹਿੰਦਾ ਅੱਜ ਤੋਂ ਬਾਅਦ ਵੈਸੇ ਇਹ ਹੈ। ਫਿਰ ਉਹ ਮੈਨੂੰ ਦੇਤੀ ਫਿਰ ਪਿਤਾ ਜੀ ਨੇ, ਕਹਿੰਦੇ ਬੇਟਾ ਇਹਦਾ ਧਿਆਨ ਤੁਸੀਂ ਰੱਖਣਾ ਹੈ, ਕਹਿੰਦਾ ਹੋਰ ਕਿਸੇ ਨੇ ਨਹੀਂ ਧਿਆਨ ਰੱਖਣਾ ਕਹਿੰਦੇ ਬੇਟਾ। ਫਿਰ ਉਹ ਜਦ ਦੀ ਮੇਰੇ ਕੋਲ ਹੈ, ਹਰ ਪੂਰਨਮਾਸੀ ਨੂੰ, ਹਰ ਉਸ ਨੂੰ ਮੈਂ ਫਿਰ ਜੋਤ ਲਾਉਂਦੀ ਸੀਗੀ, ਕਰਦੀ ਸੀ, ਆਪਣੇ ਉੱਤੇ ਵੀ ਲੈ ਕੇ ਪਾਠ ਕਰਦੀ ਸੀਗੀ ਇਹਨੂੰ, ਫਿਰ ਮੇਰੇ ਸੰਕਟ ਬਿਲਕੁਲ ਠੀਕ ਹੋ ਜਾਂਦੇ ਸੀਗੇ। ਹਾਂਜੀ।
ਉਹ ਮੁਕੱਦਮੇ ਵਾਲੀ ਕੀ ਗੱਲ ਹੈ ਜਿਹੜੀ ਤੁਸੀਂ ਦਿੱਤੀ?
ਮੁਕੱਦਮੇ ਵਾਲੀ ਇਹ ਸੀਗੀ ਕਿ 14 ਸਾਲ ਦਾ ਮੁਕੱਦਮਾ ਸੀਗਾ।
ਜੀ।
ਉਹ ਕਈ ਦਿਨਾਂ ਤੋਂ ਹੋ ਨਹੀਂ ਰਹੇ ਸੀ, 14 ਸਾਲ ਹੋ ਗਏ ਸੀਗੇ, ਕੁਛ ਨਹੀਂ ਹੋ ਰਿਹਾ ਸੀ। ਫਿਰ ਬਾਬਾ ਜੀ ਨੇ ਫਿਰ ਦਿੱਤੀ, ਕਹਿੰਦੇ ਤੁਸੀਂ ਇਹ ਲਓ, ਤੁਸੀਂ ਇਸ ਤੋਂ ਤਾਂ ਠੀਕ ਹੋ ਜਾਏਗਾ। ਫਿਰ ਉਹ ਕਹਿੰਦੇ ਤੁਸੀਂ ਜਾ ਕੇ ਬਾਬਾ ਜੀ ਦੇ ਕਹਿੰਦੇ ਪਹਿਲਾਂ ਦਰਸ਼ਨ ਕਰਕੇ ਆਓ। ਫਿਰ ਉਹਨਾਂ ਨੇ ਲੋਈ ਲਿੱਤੀ, ਲੋਈ ਲੈ ਕੇ ਗਏ ਉੱਥੇ, ਉਹਨਾਂ ਨੇ ਦਰੇ ਬਲੀ ਕਰਤਾ, ਕਹਿੰਦੇ ਤੁਸੀਂ ਬਲੀ ਹੋ ਗਏ, ਕਹਿੰਦੇ ਠੀਕ ਠਾਕ ਹੈ। ਹਾਂਜੀ, ਫਿਰ ਉੱਥੋਂ ਆ ਗਏ ਸੀਗੇ ਫਿਰ ਪਿਤਾ ਜੀ।
ਉਸ ਤੋਂ ਬਾਅਦ ਵੀ ਬਾਬਾ ਜੀ ਜਾਂਦੇ ਰਹੇ?
ਹਾਂ, ਜਾਂਦੇ ਰਹੇ, ਪਿਤਾ ਜੀ ਜਾਂਦੇ ਸੀਗੇ।
ਠੀਕ ਹੈ।
ਹਾਂਜੀ, ਜਾਂਦੇ ਸੀਗੇ। ਫਿਰ ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਤਾਂ ਮੈਨੂੰ ਪਤਾ ਨਹੀਂ, ਵੈਸੇ ਪਿਤਾ ਜੀ ਦੱਸਦੇ ਸੀਗੇ ਬੀਜੀ ਸਾਡੇ ਵੀ ਜਾਂਦੇ ਸੀਗੇ, ਜਦ ਵੀ ਕੋਈ ਦੁੱਖ ਤਕਲੀਫ ਹੁੰਦੀ ਸੀ ਨਾ, ਫਿਰ ਉੱਥੇ ਜਾ ਕੇ ਜ਼ਰੂਰ ਜਾਂਦੇ ਸੀਗੇ। ਹਾਂਜੀ, ਜਗਰਾਵਾਂ ਜਾਂਦੇ ਸੀ।
ਬਾਬਾ ਜੀ ਦੇ ਦਰਸ਼ਨ ਕਰਦੇ?
ਹਾਂਜੀ, ਮੈਂ ਵੀ ਜਾ ਕੇ ਆਈ ਸੀ, ਜਗਰਾਵਾਂ ਵੀ ਜਾ ਕੇ ਆਈ ਸੀ। ਮੈਂ ਉਹਨਾਂ ਨੂੰ ਕਿਹਾ ਸੀਗਾ ਮੈਨੂੰ ਕਿਰਪਾਨ ਦਿਖਾ ਦਿਓ ਵੀ ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦੀ ਹਾਂ।
ਜਿਹੜੇ ਬਜ਼ੁਰਗਾਂ ਨੇ ਤਿਆਰ ਕੀਤੀ ਆ ਉਹਦੇ ਦਰਸ਼ਨ ਕਰਨੇ।
ਹਾਂਜੀ, ਬਜ਼ੁਰਗਾਂ ਨੇ ਦਿੱਤੀ ਸੀ ਨਾ, ਮੈਂ ਕਿਹਾ ਉਹ ਦੇ। ਉਸ ਟਾਈਮ ਉਹਨਾਂ ਦੇ ਤਾਂ ਉਹ ਬਣ ਰਹੇ ਸੀਗੇ, ਕਾਫੀ ਸਮਾਨ ਬਣ ਰਿਹਾ ਸੀਗਾ। ਕਹਿੰਦੇ ਹੁਣ ਬੇਟਾ ਮੈਂ ਤੁਹਾਨੂੰ ਫੇਰ ਦਿਖਾ ਦੂੰਗਾ, ਹੁਣ ਤਾਂ ਕਹਿੰਦੇ ਅੰਦਰ ਪਾਈ ਪਈ ਹੈ ਕਹਿੰਦੇ। ਹੈਂ, ਕਹਿੰਦੇ ਫੇਰ ਤੁਸੀਂ ਆਣਾ, ਫਿਰ ਮੈਂ ਤੁਹਾਨੂੰ ਦੇ ਦੂੰਗਾ। ਫਿਰ ਉਹਨਾਂ ਨੇ ਫਿਰ ਮੈਨੂੰ ਦਿੱਤੀ ਨਹੀਂ, ਕਹਿੰਦੇ ਫੇਰ ਦੇਵਾਂਗੇ, ਕਹਿੰਦੇ ਹੁਣ ਤਾਂ ਮੈਂ ਸਾਰੇ ਤਾਲੇ ਤੂਲੇ ਲਾਏ ਪਏ ਨੇ, ਕਹਿੰਦੇ ਫੇਰ ਆਉਂਗੇ ਤੁਹਾਨੂੰ ਫੇਰ ਦੇਵਾਂਗਾ।
ਹਾਂਜੀ, ਉਹਨਾਂ ਨੇ ਇਹ ਕਰਿਆ ਸੀਗਾ।
ਤੇ ਕਾਕਾ ਜੀ, ਤੁਸੀਂ ਦੱਸੋ ਵੀ ਜਿਹੜੀ ਇਹ ਲਿਖੀ ਹੋਈ ਹੈ, ਜੋ ਲਿਖਿਆ ਹੋਇਆ ਉਹਨਾਂ ਤੁਹਾਡੇ ਬਜ਼ੁਰਗਾਂ ਨੇ ਲਿਖਿਆ ਹੋਇਆ, ਉਹਦੇ ਬਾਰੇ ਤੁਹਾਨੂੰ ਕੁਝ ਹੈ ਵੀ ਕੀ ਕੀ ਲਿਖਿਆ ਹੋਇਆ ਉਹਨਾਂ ਨੇ ਬਾਬਾ ਜੀ ਦੇ ਕਿਰਪਾਨ ਬਾਰੇ ਕੁਝ ਲਿਖਿਆ ਤੁਹਾਡੇ ਬਜ਼ੁਰਗਾਂ ਨੇ?
ਪਿਤਾ ਜੀ।
ਹਾਂਜੀ, ਕਿਰਪਾਨ ਵਾਲੇ ਦੇ ਵਿੱਚ ਲਿਖਿਆ ਹੋਇਆ ਸਾਰਾ ਕੁਝ ਜੀ।
ਕੀ ਲਿਖਿਆ ਹੈ?
ਉਹਨਾਂ ਨੇ ਲਿਖਿਆ ਹੋਇਆ ਸੀਗਾ ਜੀ, ਆਪਣੇ ਇੱਕ ਸਾਡੇ ਬਜ਼ੁਰਗਾਂ ਨੇ ਬਾਬਾ ਜੀ ਨੇ ਲੋਈ ਆਪ ਦਿੱਤੀ ਸੀ ਕਿਰਪਾਨ ਬਣਾਉਣ ਵਾਸਤੇ ਜੀ।
ਬਜ਼ੁਰਗਾਂ ਨੇ, ਕਿਹੜੇ ਬਜ਼ੁਰਗਾਂ ਨੇ, ਕਿਹੜੇ?
ਬਾਬਾ ਬੀਰ ਚੰਦ ਜੀ ਨੇ ਜੀ। ਬੀਰ ਚੰਦ ਜੀ ਮੇਰੇ ਦਾਦਾ ਜੀ ਸੀਗੇ ਜੀ।
ਜੀ, ਹਾਂਜੀ।
ਬਾਬਾ ਈਸ਼ਰ ਸਿੰਘ ਜੀ ਨੇ ਉਹਨਾਂ ਨੂੰ ਕਿਰਪਾਨ ਦਿੱਤੀ ਸੀਗੀ, ਕਹਿੰਦੇ ਸੇਵਾ ਲਗਾਈ ਸੀ, ਕਹਿੰਦੇ ਤੂੰ ਇਹ ਕਿਰਪਾਨ ਤਿਆਰ ਕਰ ਦੇਂਗਾ? ਤਾਂ ਸਾਡੇ ਬਜ਼ੁਰਗਾਂ ਨੇ ਇਹ ਕਿਰਪਾਨ ਤਿਆਰ ਕਰੀ ਸੀਗੀ, ਵਿੱਚ ਨਗ ਨੁਗ ਲਗਾ ਕੇ ਅੱਛੀ ਤਰ੍ਹਾਂ ਬਹੁਤ ਉਸ ਤੋਂ ਪ੍ਰਸੰਨ ਹੋ ਕੇ ਬਾਬਾ ਜੀ ਨੇ ਆਪਣੀ ਪਹਿਨੀ ਹੋਈ ਲੋਈ ਸਾਨੂੰ ਦਿੱਤੀ ਸੀਗੀ ਜੀ। ਹਾਂਜੀ।
ਉਹ ਕਿਰਪਾਨ ਬਾਰੇ ਕੋਈ ਦੱਸਦੇ ਸੀ ਕਿੱਦਾਂ ਦੀ ਸੀਗੀ, ਉਹਦੀ ਸ਼ੇਪ ਕਿੱਦਾਂ ਦੀ ਕੋਈ?
ਨਹੀਂ, ਸ਼ੇਪ ਸਾਨੂੰ ਮੈਨੂੰ ਪਤਾ ਨਹੀਂ। ਨਹੀਂ।
ਕਿਤੇ ਬੱਚਿਆਂ ਨੂੰ ਕਿਤੇ ਦੱਸਿਆ ਹੋਵੇ?
ਨਹੀਂ, ਸਾਨੂੰ ਦੱਸਿਆ ਨਹੀਂ ਜੀ।
ਦੱਸਿਆ।
ਫਾਦਰ ਸਾਹਿਬ ਨੂੰ ਪਤਾ ਸੀਗਾ ਜੀ।
ਤੁਹਾਡੇ ਫਾਦਰ ਸਾਹਿਬ ਨੂੰ?
ਹਾਂਜੀ, ਮੈਨੂੰ ਨਹੀਂ ਪਤਾ ਜੀ।
ਠੀਕ। ਤੁਹਾਡੇ ਫਾਦਰ ਸਾਹਿਬ ਨੇ ਤੁਹਾਡੇ ਨਾਲ ਗੱਲ ਕੋਈ?
ਹਾਂ, ਉਹ ਤਾਂ ਗੱਲ ਕਰਦੇ ਹੁੰਦੇ ਸੀ, ਉਹਨਾਂ ਕਿਤਾਬ ਵੀ ਲਿਖੀ ਹੋਈ ਹੈ ਜੀ।
ਉਹਨਾਂ ਲਿਖੀ ਹੋਈ ਹੈ?
ਹਾਂਜੀ, ਹਾਂਜੀ।
ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ?
ਸਾਰਾ ਕੁਝ ਲਿਖਿਆ ਹੋਇਆ ਜੀ ਉਸ 'ਚ।
ਹਾਂਜੀ, ਉਹ ਤੁਹਾਡੇ ਕੋਲ ਕਿਤਾਬ ਹੈਗੀ ਹੈ?
ਹਾਂਜੀ, ਕਿਤਾਬ ਹੀ ਹੈ ਜੀ।
ਠੀਕ ਹੈ। ਉਹਦੇ ਦਰਸ਼ਨ ਕਰਾ ਦਾਂਗੇ ਤੁਸੀਂ?
ਹਾਂਜੀ, ਕਰਵਾ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਕੋਈ ਜਿਹੜੀ ਤੁਹਾਡੇ ਕੋਲ ਪਈ ਹੈ, ਇਹ ਕੋਈ ਹੋਰ ਵੀ ਕੋਈ ਬੰਦੇ ਦਰਸ਼ਨ ਕਰਨ ਆਉਂਦੇ ਨੇ ਜਾਂ ਕਿਸੇ ਨੂੰ ਇਹ ਕੋਈ ਹੈ ਕੋਈ ਇਹਦੇ
ਹਾਂਜੀ। ਨਹੀਂ। ਵਿੱਚ ਨੂੰ ਦੋ ਤਿੰਨ ਜਣਿਆਂ ਨੂੰ ਦਰਸ਼ਨ ਕਰਾਇਆ ਜੀ।
ਦਰਸ਼ਨ ਕਰਾਇਆ।
ਹਾਂਜੀ, ਹਾਂਜੀ।
ਜਾਂ ਕਿਸੇ ਨੂੰ ਪਤਾ ਨਹੀਂ ਹੋਣਾ ਇਸ ਬਾਰੇ?
ਨਹੀਂ, ਨਹੀਂ, ਅਸੀਂ ਦੱਸਿਆ ਵੀ ਨਹੀਂ ਹੈਗਾ ਜੀ।
ਨਾਨਕਸਰ ਵਾਲੇ ਆਏ ਸੀ ਬਾਬਾ ਜੀ, ਇੱਥੇ ਕਿਸੇ ਦੇ ਘਰ ਆਏ ਸੀਗੇ।
ਅਸੀਂ ਫਿਰ ਬੁਲਾਇਆ ਸੀ ਉਰੇ, ਪਾਠ ਕਰਾਇਆ ਸੀ ਜੀ ਉਰੇ।
ਫਿਰ ਅਸੀਂ ਫਿਰ ਸਾਰੇ ਸੰਗਤ ਫਿਰ ਅਸੀਂ ਉਸ ਟਾਈਮ ਦਿਖਾਏ ਸੀ, ਉਹ ਬੜੇ ਖੁਸ਼ ਹੋਏ।
ਸਾਰੀ ਸੰਗਤ ਆਈ ਸੀ।
ਉਹ ਜਦ ਦੇਖੀ ਨਾ ਉਹਨਾਂ ਨੇ, ਇੰਨੇ ਖੁਸ਼ ਹੋਏ ਨੇ, ਬਹੁਤ ਜ਼ਿਆਦਾ ਖੁਸ਼ ਹੋਏ, ਉਹਨਾਂ ਅੱਖਾਂ 'ਚ ਇੰਨਾ ਇੰਨਾ ਪਾਣੀ ਨਿਕਲਿਆ ਆਇਆ ਸੀਗਾ।
ਠੀਕ ਹੈ।
ਹਾਂ, ਬੜੇ ਖੁਸ਼ ਹੋਏ ਸੀਗੇ।
ਕੀ ਯਾਦ ਹੋਵੇ?
ਮੇਰਾ ਭਜਨ ਸਿੰਘ ਸੀ ਜੀ।
ਭਜਨ ਸਿੰਘ ਇਹ ਨਾਨਕਸਰ?
ਹਾਂ, ਨਾਨਕਸਰ ਵਾਲੇ ਜੀ, ਪਟਿਆਲੇ ਦੇਵੀਗੜ੍ਹ ਰੋਡ ਵਾਲੇ।
ਹਾਂਜੀ।
ਉਹ ਭਜਨ ਸਿੰਘ ਜੀ ਜਿਹੜੇ ਬੜੇ ਅੱਛੇ ਨਾਨਕਸਰ ਦੇ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਸੰਗਤ ਆਈ ਘੱਟੋ 10-15 ਬੰਦੇ ਉਹਨਾਂ ਨਾਲ ਸੀਗੇ, ਸਾਡੇ ਇੱਧਰ ਮੁਹੱਲੇ ਇਕੱਠੇ ਹੋ ਕੇ ਸਾਰੇ ਸਭ ਕਰਿਆ ਸੀ, ਪਾਠ ਕਰਿਆ ਸੀਗਾ।
ਠੀਕ ਹੈ।
ਹਾਂਜੀ।
ਤੁਹਾਡੇ ਬਜ਼ੁਰਗ ਕਦੀ ਇੱਥੇ ਵੀ ਜਾਂਦੇ ਸੀ ਨਾਨਕਸਰ?
ਹਾਂਜੀ, ਇੱਥੇ ਬਹੁਤ ਬਹੁਤ ਗਏ ਜੀ, ਅਸੀਂ ਆਪ ਵੀ ਖੁਦ ਗਏ, ਮੈਂ ਛੋਟੇ ਹੁੰਦੇ ਮੈਂ ਵੀ ਬਹੁਤ ਗਿਆ ਜੀ, ਹਰ ਸਾਲ ਨਗਰ ਕੀਰਤਨ ਨਿਕਲਦਾ, ਉਸ 'ਚ ਵੀ ਅਸੀਂ ਜਾਂਦੇ ਹੁੰਦੇ ਸੀਗੇ ਜੀ।
ਹਾਂਜੀ।
ਹੋਰ ਕੋਈ ਗੱਲਬਾਤ ਕੋਈ ਬਜ਼ੁਰਗਾਂ ਦੀ ਯਾਦ ਹੋਵੇ ਬਾਬਾ ਈਸ਼ਰ ਸਿੰਘ ਬਾਰੇ, ਕੋਈ ਤੁਹਾਨੂੰ ਕੋਈ ਹੋਵੇ ਗੱਲਬਾਤ?
ਬਸ ਇਹੀ ਹੈ ਜੀ, ਬਸ ਸਾਨੂੰ ਇਹ ਪਤਾ ਸੀਗਾ, ਜਿਹੜੀ ਰਜਿਸਟਰੀ ਹੈ ਉੱਪਰ ਦੇਵੀਗੜ੍ਹ ਰੋਡ ਦੇ ਉੱਪਰ ਬਾਬਾ ਈਸ਼ਰ ਸਿੰਘ ਦੇ ਗੁਰਦੁਆਰੇ ਦੀ, ਤੇ ਉਸ ਦੇ ਸਾਡੇ ਕਸਟਮਰ ਸੀਗਾ ਜੀ, ਉਹਨਾਂ ਨੇ ਦਾਨ ਕਰੀ ਸੀਗੀ ਜੀ ਗੁਰਦੁਆਰੇ ਨੂੰ ਜਗ੍ਹਾ ਜੀ।
ਫਿਰ ਉਹ ਕਹਿੰਦੇ ਸੀ ਇਹ ਘੱਟ ਹੈ ਵੀ ਥੋੜ੍ਹੀ ਜਿਹੀ ਹੋਰ ਦਾਨ ਕਰੋ। ਪਿਤਾ ਜੀ ਨੇ ਫਿਰ ਕਿਸੇ ਹੋਰ ਤੋਂ ਲੈ ਕੇ ਫਿਰ ਦਾਨ ਕਰੀ ਸੀ ਫਿਰ ਉਹਨਾਂ ਨੂੰ। ਹਾਂਜੀ।
ਠੀਕ ਹੈ, ਇਸ ਸਵਾਲ ਕੀ ਤੁਸੀਂ ਦੱਸਦੇ ਸੀ ਵੀ ਉਹਦੇ ਜਿਹੜੇ ਆਪਣਾ ਚੜ੍ਹਾਈ ਕਰ ਗਏ ਸੀ ਬਜ਼ੁਰਗ, ਫਿਰ ਉਹਨਾਂ ਨੂੰ ਦਰਸ਼ਨ ਹੋਏ ਜੀ ਜ਼ਮੀਨ?
ਹਾਂਜੀ, ਜਿਨ੍ਹਾਂ ਨੇ ਜ਼ਮੀਨ ਦਾਨ ਕਰੀ ਸੀ ਨਾ ਜੀ, ਉਹਨਾਂ ਦੇ ਸਵਰਗਵਾਸ ਹੋ ਗਿਆ ਸੀਗਾ ਇੱਕਦਮ, ਉਹਨਾਂ ਦੇ ਦੁਬਾਰਾ ਪ੍ਰਾਣ ਆ ਗਏ ਜੀ ਉਹਨਾਂ 'ਚ।
ਅੱਛਾ।
ਫਿਰ ਉਹਨਾਂ ਨੇ ਫਿਰ ਜਗ੍ਹਾ ਫਿਰ ਹੋਰ ਦਿੱਤੀ ਹੈ ਜੀ।
ਅੱਛਾ, ਫਿਰ ਦਿੱਤੀ ਹੈ।
ਹਾਂਜੀ।
ਹੁਣ ਬਾਬਾ ਜੀ ਦੇ ਦਰਸ਼ਨ ਹੋਏ ਬਾਬਾ ਜੀ ਦੇ?
ਹਾਂਜੀ, ਬਾਬਾ ਜੀ ਦੇ ਦਰਸ਼ਨ ਹੋਏ ਸੀਗੇ ਤੇ ਕਹਿੰਦੇ ਉਹਨਾਂ ਦਾ ਮੇਰੇ ਫਾਦਰ ਸਾਹਿਬ ਨਾਲ ਬਾਬਾ ਜੀ ਨਾਲ ਪ੍ਰੇਮ ਪਿਆਰ ਸੀਗਾ, ਤੇ ਉਹਨਾਂ ਗੁਰਦੁਆਰੇ ਫਿਰ ਜਗ੍ਹਾ ਦਿੱਤੀ ਜੀ ਹੋਰ। ਹਾਂਜੀ, ਉਹ ਰਜਿਸਟਰੀ ਉੱਪਰ ਅੱਜ ਵੀ ਸਾਈਨ ਹੈਗੇ ਜੀ।
ਰਜਿਸਟਰੀ ਦੇ ਸਾਈਨ
ਹਾਂਜੀ, ਮੇਰੇ ਦਾਦਾ ਜੀ ਅੱਜ ਵੀ ਸਾਈਨ ਹੈਗੇ ਜੀ।
ਆਪਾਂ ਲੋਈ ਦੇ ਦਰਸ਼ਨ ਕਰ ਰਹੇ ਹਾਂ ਪਰਿਵਾਰ ਵੱਲੋਂ। ਇਹ ਬੀਰ ਚੰਦ ਹੋਰਾਂ ਦਾ ਪਰਿਵਾਰ ਹੈ। ਜੇ ਇਹ ਲੋਈ ਜੋ ਹੈ ਬੀਰ ਚੰਦ ਹੋਰਾਂ ਨੂੰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਇਹ ਭੇਟ ਕੀਤੀ ਸੀ। ਇਹ ਲੋਈ ਉਦੋਂ ਭੇਟ ਕੀਤੀ ਸੀ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾਨ ਜੋ ਬਾਬਾ ਜੀ ਨੂੰ ਹਜ਼ੂਰ ਸਾਹਿਬ ਤੋਂ ਮਿਲੀ ਸੀ, ਉਹਦੇ ਬਾਬਾ ਜੀ ਨੂੰ ਉਹਨਾਂ ਨੇ, ਵੀਰ ਚੰਦ ਹੋਰਾਂ ਨੇ ਉਹਦੀ ਸੇਵਾ ਕੀਤੀ ਸੀ। ਜਦੋਂ ਸੇਵਾ ਕਰਕੇ ਲੈ ਕੇ ਗਏ ਤਾਂ ਬਾਬਾ ਜੀ ਨੇ ਖੁਸ਼ ਹੋ ਕੇ ਤੇ ਜਿਹੜੀ ਲੋਈ ਦਿੱਤੀ ਸੀ, ਨਾਲੇ ਹੁਕਮ ਕੀਤਾ, ਵੀਰ ਚੰਦ, ਜੇ ਤੈਨੂੰ ਕਦੀ ਵੀ ਕੋਈ ਤਕਲੀਫ ਹੋਵੇ, ਕਿਸੇ ਕਿਸਮ ਦੀ ਕੋਈ ਤੈਨੂੰ ਸਮੱਸਿਆ ਹੋਵੇ, ਤਾਂ ਇਹਨੂੰ ਲੋਈ ਨੂੰ ਲੈ ਕੇ ਆਪਣਾ ਓੜ੍ਹ ਲੈਣਾ, ਇਹ ਤੁਹਾਡੀ ਸਾਰੀਆਂ ਸਮੱਸਿਆਵਾਂ ਦੂਰ ਹੋਣਗੀਆਂ। ਚਾਹੇ ਤੁਸੀਂ ਇਹਨੂੰ ਓੜ੍ਹ ਕੇ ਜੱਜ ਦੇ ਸਾਹਮਣੇ ਵੀ ਚਲੇ ਜਾਓਗੇ, ਤੁਹਾਡੇ ਮੁਕੱਦਮੇ ਸਾਰੇ ਬਰੀ ਹੋਣਗੇ। ਤੇ ਬਾਬਾ ਜੀ ਇਹ ਉਹ ਅੱਜ ਜੋ ਅਸੀਂ ਦਰਸ਼ਨ ਕਰ ਰਹੇ ਹਾਂ, ਇਹ ਉਸ ਲੋਈ ਦੇ ਦਰਸ਼ਨ ਨੇ ਜੋ ਧੰਨ ਧੰਨ ਬਾਬਾ ਈਸ਼ਰ ਸਿੰਘ ਨੇ ਆਪਣੇ ਉੱਤੋਂ ਲਾਹ ਕੇ ਵੀਰ ਚੰਦ ਹੋਰਾਂ ਨੂੰ ਦਿੱਤੀ ਸੀ। ਉਹ ਕਿਰਪਾਨ ਜੋ ਹਜ਼ੂਰ ਸਾਹਿਬ ਤੋਂ ਮਿਲੀ ਸੀ, ਉਹਦੇ ਇਹਨਾਂ ਨੇ ਸੇਵਾ ਕੀਤੀ ਸੀ, ਉਹਦੇ ਨਗ ਤਿਆਰ, ਮੁੱਠਾ ਤਿਆਰ ਕੀਤਾ, ਹੋਰ ਸਾਰਾ ਕੁਝ ਜੋ ਪਰਿਵਾਰ ਨੇ ਦੱਸਿਆ, ਉਹਦੇ ਮੁਤਾਬਕ ਇਹ ਲੋਈ ਦੇ ਅੱਜ ਅਸੀਂ ਦਰਸ਼ਨ ਕਰ ਰਹੇ ਹਾਂ। ਇਹ ਜੋ ਲੋਈ ਨੇ ਇਹਨਾਂ ਦੇ ਹੱਥ ਵਿੱਚ ਫੜੀ ਹੋਈ ਹੈ, ਇਹ ਬਾਬਾ ਈਸ਼ਰ ਸਿੰਘ ਨੇ ਭੇਟ ਕੀਤੀ। ਇਹ ਸਾਰਾ ਵੀਰ ਚੰਦ ਹੋਰਾਂ ਦਾ ਪਰਿਵਾਰ ਹੈ। ਪਿੱਛੇ ਜੋ ਫੋਟੋ ਹੈ, ਉਹ ਇਹਨਾਂ ਵੀਰ ਚੰਦ ਹੋਰਾਂ ਦੇ ਬੇਟੇ ਨੇ। ਇਹ ਵੀਰ ਚੰਦ ਹੋਰਾਂ ਦੇ ਜੋ ਨੇ ਇੱਧਰ ਖੜ੍ਹੇ ਨੇ ਲੋਈ ਫੜ ਕੇ ਕਾਕਾ ਜੀ, ਇਹ ਇਹਨਾਂ ਦੇ ਪੋਤਰੇ ਨੇ ਵੀਰ ਚੰਦ ਹੋਰਾਂ ਦੇ, ਇਹ ਉਹਨਾਂ ਦੇ ਨੂੰਹ ਹੈ, ਇਹ ਉਹਨਾਂ ਦੇ ਜੋ ਸਾਹਮਣੇ ਬੇਟੇ ਨੇ ਵੀਰ ਚੰਦ ਦੇ, ਉਹਨਾਂ ਦੇ ਘਰੋਂ ਨੇ, ਤੇ ਬਾਕੀ ਹੋਰ ਸਾਰਾ ਪਰਿਵਾਰ ਵੀਰ ਚੰਦ ਹੋਰਾਂ ਦਾ ਪਰਿਵਾਰ ਹੈ। ਇਹ ਬਾਬਾ ਜੀ ਨਾਲ ਹਾਲੇ ਵੀ ਜੁੜੇ ਹੋਏ ਨੇ ਤੇ ਬਾਬਾ ਜੀ ਦੇ ਨਾਲ ਹਾਲੇ ਵੀ ਇਸ ਲੋਈ ਦੀ ਜੋ ਸੇਵਾ ਕਰਦੇ ਨੇ। ਤੇ ਇਹ ਜੋ ਆਪਣਾ ਪਰਿਵਾਰ ਦਾ ਘਰ ਹੈ, ਇਹ ਜਦੋਂ ਇਹਨਾਂ ਦੇ ਇੱਥੇ ਜੋ ਵੀ ਕੋਈ ਦਰਸ਼ਨ ਕਰਨਾ ਚਾਹੁੰਦਾ ਹੋਵੇ ਕਿ ਆਪਣਾ ਭਾਵਨਾ ਦੇ ਨਾਲ, ਉਹ ਆ ਕੇ ਦਰਸ਼ਨ ਕਰ ਸਕਦਾ ਹੈ। ਇਹਨਾਂ ਦਾ ਐਡਰੈਸ ਜੋ ਹੈ, ਕਾਕਾ ਜੀ ਬੋਲ ਦੇਣਗੇ ਇਹਨਾਂ ਦਾ ਐਡਰੈਸ ਇਹਨਾਂ ਦਾ।
ਤੋਪਖਾਨਾ ਮੋੜ 4070/3, ਤੋਪਖਾਨਾ ਗੇਟ ਦੇ ਗੁਰਦੁਆਰੇ ਬਿਲਕੁਲ ਨਾਲ ਨਾਲ ਲੱਗਦਾ ਘਰ ਹੈ ਜੀ।